ਪੰਜਾਬ ਦੇ ਵਿੱਚ 1 ਜੂਨ ਨੂੰ ਵੋਟਾਂ ਪੈਣੀਆਂ ਨੇ ਲੋਕ ਸਭਾ ਚੋਣਾਂ 2024 ਨੂੰ ਲੈ ਕੇ ਉੱਥੇ ਹੀ ਸੁਨੀਲ ਜਾਖੜ ਦੇ ਵੱਲੋਂ ਇੱਕ ਕਹਾਣੀ ਸੁਣਾਈ ਗਈ ਹੈ ਤੁਸੀਂ ਵੀ ਸੁਣੋ ਇਹ ਕਹਾਣੀ ਤੇ ਜਾਣੋ ਕਿ ਆਖਿਰ ਸੁਨੀਲ ਜਾਖੜ ਕੀ ਸਮਝਾਉਣਾ ਚਾਹੁੰਦੇ ਨੇ ਇਸ ਕਹਾਣੀ ਦੇ ਰਾਹੀਂ 1 ਜੂਨ ਨੂੰ ਸਾਥੀਓ ਆਪਾਂ ਪੰਜਾਬ ਦੇ ਅੰਦਰ ਵੋਟਾਂ ਪਾਣ ਜਾ ਰਹੇ ਹਾਂ ਇਸੇ ਸਿਲਸਿਲੇ 'ਚ ਮੈਂ ਤੁਹਾਡੇ ਨਾਲ ਇੱਕ ਛੋਟੀ ਜੀ ਕਹਾਣੀ ਸਾਂਝੀ ਕਰਨੀ ਹੈ ਕਹਾਣੀ ਛੋਟੀ ਹੈ ਸਵਾਲ ਬਹੁਤ ਵੱਡਾ ਖੜਾ ਕਰਦੀ ਹੈ ਸਾਡੇ ਜਦੋਂ ਮੈਂ ਸਕੂਲ 'ਚ ਸੀ ਜਿਹੜਾ ਅੱਜ ਤੋਂ ਕਜੁਨਜ 60 ਸਾਲ ਪਹਿਲਾਂ ਉੱਥੇ ਇੱਕ ਲਾਰੀ ਸਰਵਿਸ ਚੱਲਦੀ ਸੀ ਵੀਰਜੀ ਦੀ ਲਾਰੀ ਜਿਹਨੂੰ ਅਸੀਂ ਮਜ਼ਾਕ 'ਚ ਕਈ ਵਾਰ ਕਹਿ ਦਿੰਦੇ ਸੀ ਵੀਰਜੀ ਦੀ ਲਾਰੀ ਜਿਹਦੇ ਬੂਹਾ ਨਬਾਰੀ ਕੋਈ ਬੰਦਾ ਬਹੁਤ ਸਮਾਂ ਬਾਅਦ ਵਾਪਸ ਪਰਤਿਆ ਪਿੰਡ ਆ ਕੇ ਪਿੰਡ ਜਾਣਾ ਚਾਹੁੰਦਾ ਸੀ ਜਦੋਂ ਟਿਕਟ ਲੈਣ ਉੱਥੇ ਕੰਡਕਟਰ ਕੋਲ ਪਹੁੰਚਿਆ ਵੀਰਜੀ ਦੇ ਤੇ ਉਹਨੇ ਕਿਹਾ ਤੁਸੀਂ ਟਿਕਟ ਕਹਿੰਦਾ ਫਰਸਟ ਕਲਾਸ ਦੀ ਲੈਣੀ ਹੈ ਸੈਕਿੰਡ ਦੀ ਹੈ ਥਰਡ ਦੀ ਉਹਨੂੰ ਬੜੀ ਹੈਰਾਨੀ ਹੋਈ ਕਹਿੰਦੇ ਬਸ ਦੇ ਅੰਦਰ ਵੀ ਕਲਾਸਿਸ ਕਹਿੰਦਾ ਹਾਂਜੀ ਤੇ ਉਹ ਫਰਸਟ ਕਲਾਸ ਦੇ ਟਿਕਟ ਲੈ ਕੇ ਜਦੋਂ ਬੱਸ 'ਚ ਚੜ੍ਹਿਆ ਤੇ ਉਹਨੇ ਝਾਤੀ ਮਾਰੀ ਜਦੋਂ ਦੇਖਿਆ ਵੀ ਸੀਟਸ ਤਾਂ ਸਾਰੀ ਇੱਕ ਵਰਗੀਆਂ ਹੀ ਸੀਗੀਆਂ ਨਰਾਜ ਹੋਇਆ ਉਹਨੂੰ ਕੰਡਕਟਰ ਨੂੰ ਕਹਿਣ ਲੱਗਿਆ ਤੁਸੀਂ ਠੱਗੀ ਮਾਰੀ ਜਾਂਦੇ ਹੋ ਸੀਟਾਂ ਤਾਂ ਇੱਕ ਵਰਗੀਆਂ ਹੀ ਆ ਮੇਰੇ ਤੋਂ ਪੈਸੇ ਫालतू ਕਾਹਦੇ ਲਏ ਐ ਕਹਿੰਦਾ ਬਾਬੂ ਜੀ ਬਹਿ ਜਾਓ ਜਦੋਂ ਪਿੰਡ ਪਹੁੰਚੋਗੇ ਤੁਹਾਡੇ ਸਮਝ ਆ ਜੂਗੀ ਜੇ ਤੁਹਾਡੀ ਤਸੱਲੀ ਨਹੀਂ ਹੋਈ ਤੇ ਤੁਹਾਡੇ ਪੈਸੇ ਮੋੜ ਦਿਆਂਗੇ ਚਲੋ ਜੀ ਬਹਿ ਗਿਆ ਬਸ ਚੱਲ ਪਈ ਥੋੜੀ ਦੂਰ ਗਏ ਸਾਡੇ ਵਾਲੇ ਪਾਸੇ ਉਸ ਇਲਾਕੇ 'ਚ ਟਿੱਬੇ ਬਹੁਤ ਸੀ ਉਸ ਸਮੇਂ ਤੇ ਕਿਸੇ ਟਿੱਬੇ 'ਚ ਜਾ ਕੇ ਜਦੋਂ ਲੜੀ ਫਸ ਗਈ ਤੇ ਉਦੋਂ ਕੰਡਕਟਰ ਖੜਾ ਹੋਇਆ ਬਸ ਦੇ ਅੰਦਰ ਤੇ ਉਹਨੇ ਖੜ ਕੇ ਕਿਹਾ ਕਹਿੰਦਾ ਫਸਟ ਕਲਾਸ ਵਾਲੇ ਜਿਹੜੇ ਹੈ ਉਹ ਤਾਂ ਬਸ ਦੇ ਅੰਦਰ ਹੀ ਬੈਠੇ ਰੋ ਸੈਕੰਡ ਕਲਾਸ ਵਾਲੇ ਜਿਹੜੇ ਹੈ ਉੱਤਰ ਕੇ ਲਾਰੀ ਚੋ ਸਾਈਡ 'ਚ ਖੜ੍ਹ ਜਓ ਤੇ ਥਰਡ ਕਲਾਸ ਵਾਲੇ ਜਿਹੜੇ ਹੈ ਉਹ ਉਤਰੋ ਤੇ ਉੱਤਰ ਕੇ ਬਸ ਨੂੰ ੱਤਕਾ ਲਾਓ ਆ ਸਾਥੀਓ ਮੈਂ ਤੁਹਾਡੇ ਨਾਲ ਕਾਣੀ ਇਸ ਕਰਕੇ ਸਾਂਝੀ ਕੀਤੀ ਹੈ ਵੀ ਪੰਜਾਬ ਦੀ ਜਿਹੜੀ ਸਾਡੀ ਸਮਾਜਿਕ ਮੰਤਰ ਹੈ ਉਹ ਕੋਈ ਵੀਰ ਜੀ ਦੇ ਲਾਰੀ ਵਾਂਗੂ ਹੈ ਨਹੀਂ ਆ ਗੁਰੂਆਂ ਦੀ ਧਰਤੀ ਹੈ ਇੱਥੇ ਜਿਹੜਾ ਗੁਰੂਆਂ ਦੀ ਸੇਧ ਸੀ ਗੁਰੂਆਂ ਦਾ ਜਿਹੜਾ ਮੂਲ ਮੰਤਰ ਹੈ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨ ਬੋ ਸਾਥੀਓ ਮੈਂ ਮੰਨਦਾ ਹਾਂ ਵੀ ਹਰੇਕ ਪੰਜਾਬੀ ਫਰਸਟ ਕਲਾਸ ਸਿਟੀਜ਼ਨ ਹੈ ਹਰੇਕ ਜਿਹੜਾ ਸਾਡਾ ਪੰਜਾਬੀ ਹੈ ਉਹ ਬਰਾਬਰ ਦਾ ਹੱਕਦਾਰ ਹੈ ਪਰ ਆ ਸੋਚ ਕਾਂਗਰਸ ਪਾਰਟੀ ਦੀ ਹੈ ਨਹੀਂ ਕਾਂਗਰਸ ਪਾਰਟੀ ਦੀ ਸੋਚ ਤਾਂ ਵੀਰ ਜੀ ਦੀ ਲਾਰੀ ਵਾਂਗੂ ਹੈ ਉਹ ਜਿਹੜੀ ਕਾਂਗਰਸ ਦੀ ਲਾਰੀ ਹੈ ਉਹ ਕਹਿੰਦੀ ਐ ਉਹਨੇ ਪਹਿਲਾਂ ਤਾਂ ਫਰਕ ਪਾਇਆ ਵੀ ਕਿਹੜੀ ਸੀਟ ਤੇ ਕੌਣ ਬੈਠ ਸਕਦਾ ਹੈ ਪਹਿਲਾਂ ਧਰਮ ਦੇ ਨਾਮ ਤੇ Hindu Sikh ਦਾ ਉਹਨਾਂ ਨੇ ਪਵਾੜਾ ਪਾਇਆ ਫਰਸਟ ਕਲਾਸ ਸਿਟੀਜ਼ਨ ਕਿਹੜਾ ਹੈ 2 ਨੰਬਰ ਦਾ ਕਿਹੜਾ ਹੈ ਤੇ ਹੁਣ ਇੱਕ ਨਵਾਂ ਨਵਾਂ ਬਿਆਨ ਇਥੋਂ ਸੰਗਰੂਠ ਤੋਂ ਨਿਕਲ ਕੇ ਆਇਆ ਹੈ ਕਾਂਗਰਸ ਦੇ ਉਮੀਦਵਾਰ ਦਾ ਉਹ ਕਹਿੰਦੇ ਵੀ ਇੱਕ ਥਰਡ ਕਲਾਸ ਵੀ ਹੈ ਜਿਹਨੂੰ ਅਸੀਂ ਵੋਟਾਂ ਹੀ ਨਹੀਂ ਵੜਾਣ ਦੇਣੀ ਜਿਹੜੇ ਸਾਡੇ ਭਰਾ ਇਹ ਹੈ ਕੋਈ ਯੂਪੀ ਤੋਂ ਕੋਈ ਬਿਹਾਰ ਤੋਂ ਇੱਥੇ ਆਪਣਾ ਰੋਜ਼ਗਾਰ ਆਪਣੇ ਖੂਨ ਪਸੀਨੇ ਨਾਲ ਆਪਣੀ ਕਮਾਈ ਕਰਨ ਇੱਥੇ ਆਏ ਹੈ ਉਹਨਾਂ ਨੂੰ ਉਹ ਕਹਿੰਦੇ ਕਹਿੰਦੇ ਅਸੀਂ ਵੋਟ ਹੀ ਨਹੀਂ ਬਣਾਉਣ ਦੇਣੀ ਉਹ ਤਾਂ ਵੋਟ ਦੇ ਹੱਕਦਾਰ ਵੀ ਹੈ ਨਹੀਂ ਮੇਰੇ ਤੁਹਾਨੂੰ ਇੱਕ ਸਵਾਲ ਜਿਹੜਾ ਇਸ ਤੋਂ ਨਿਕਲਦਾ ਮੈਂ ਸਮਝਦਾ ਅੱਜ ਪੰਜਾਬ ਦੇ ਲੋਕਾਂ ਨੂੰ ਫੈਸਲਾ ਲੈਣਾ ਪਊਗਾ ਕਿ ਤੁਸੀਂ 2 ਨੰਬਰ ਦੇਓ ਕਿ 3 ਨੰਬਰ ਦੇਓ ਕਿ ਫਰਸਟ ਕਲਾਸ ਸਿਟੀਜ਼ਨ ਹੋ ਕਿਉਂਕਿ ਇੱਕ ਪਾਸੇ ਮੇਰਾ ਮੰਨ ਹੈ ਕਿਸੇ ਦੇ ਕਹਿਣ ਨਾਲ ਕੋਈ ਫਰਸਟ ਕਲਾਸ ਨਹੀਂ ਹੁੰਦਾ ਕੋਈ ਸੈਕੰਡ ਕਲਾਸ ਨਹੀਂ ਹੁੰਦਾ ਨਾ ਹੀ ਕੋਈ ਥਰਡ ਕਲਾਸ ਹੁੰਦਾ ਪਰ ਜੇ ਤੁਸੀਂ اپنی ਸਹਿਮਤੀ ਨਾਲ ਉਹਨਾਂ ਦੇ ਤੁਹਾਨੂੰ ਜਦੋਂ ਕਹਿੰਦੇ ਆ ਤੁਸੀਂ ਸੈਕੰਡ ਕਲਾਸ ਵਿੱਚ ਸੀਟ ਤੇ ਬੈਠ ਹੀ ਨਹੀਂ ਸਕਦੇ ਤੇ ਉਹਦੇ ਬਾਅਦ ਜੇ ਕਾਂਗਰਸ ਦੀ ਲੜੀ 'ਤੇ ਚੜੋਂਗੇ ਉਹਨਾਂ ਨੂੰ ਵੋਟ ਪਾਉਂਗੇ ਤਾਂ ਮਤਲਬ ਤੁਸੀਂ ਉਹਨਾਂ ਦੀ ਲੜੀ 'ਤੇ ਚੜ ਗਏ ਜਦੋਂ ਲੜੀ 'ਤੇ ਚੜ ਗਏ ਤੇ ਤੁਸੀਂ ਉਹਨਾਂ ਦੀ ਗੱਲ ਦੇ ਉੱਤੇ ਮੋਹਰ ਲਗਾ ਲਈ ਤੇ ਤੁਸੀਂ ਆਪਣੇ ਆਪ ਨੂੰ ਸ਼ੀਸ਼ੇ ਦੇ ਸਾਹਮਣੇ ਖੜ ਕੇ ਦੇਖ ਲਿਓ ਵੀ ਤੁਸੀਂ ਕਿਹੜੀ ਕੈਟਾਗਰੀ 'ਚ ਫਿੱਟ ਹੋਣੇ ਹੋ ਫਰਸਟ ਕਲਾਸ 'ਚ ਹੋ 2 ਨੰਬਰ ਦੇ ਹੋ ਕਿ 3rd ਕਲਾਸ ਹੋ ਮੇਰਾ ਮੰਨਣਾ ਹੈ ਫੈਸਲਾ ਤੁਹਾਡਾ ਹੈ ਤੁਹਾਨੂੰ ਮੁਬਾਰਕ ਹੋ ਤੁਸੀਂ ਅਗਰ 3rd ਕਲਾਸ ਬਣ ਕੇ ਰਹਿਣਾ ਚਾਹਦੇ ਹੋ 3rd ਕਲਾਸ ਰਹੋ 2nd ਕਲਾਸ 2 ਨੰਬਰ ਦੇ ਰਹਿਣਾ ਚਾਹਦੇ ਹੋ 2 ਨੰਬਰ ਦੇ ਰਹੋ ਪਰ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਮੈਂ ਸਮਝਦਾ ਆਪਾਂ ਨੂੰ ਸਾਰਿਆਂ ਦਾ ਫਰਜ਼ ਬਣਦਾ ਹੈ ਰਲ ਮਿਲ ਕੇ ਚਾਹੇ 1st ਕਲਾਸ ਸਿਟੀਜ਼ਨਾਂ ਚਾਹੇ ਆਪਾਂ ਕਾਂਗਰਸ ਆਪਾਂ ਨੂੰ 2nd ਕਲਾਸ ਸਮਝਦੀ ਹੈ ਚਾਹੇ ਸਾਨੂੰ ਕਾਂਗਰਸ 3rd ਕਲਾਸ ਸਮਝਦੀ ਹੈ ਪਰ ਪੰਜਾਬ ਸਾਡੇ ਸਾਰਿਆਂ ਦਾ ਹੈ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਪੰਜਾਬ ਦੀ ਇਸ ਭਾਈਚਾਰਕ ਸਾਂਝ ਨੂੰ ਕਾਂਗਰਸ ਪਾਰਟੀ ਦੀ ਮਾੜੀ ਸੋਚ ਤੋਂ ਬਚਾਈਏ ਮੇਰੀ ਤਾਂ ਇੰਨੀ ਬੇਨਤੀ ਹੈ ਧੰਨਵਾਦ